ਬਹੁਤ ਬਖਸ਼ਿਸ਼ ਆ ਖੁਸ਼ੀ ਦਾ ਦੇਣੀ ਆ ਮਹਾਰਾਜ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰਾਉਣਗੇ ਲੱਗਦਾ ਨਹੀਂ ਕਿ ਜਿਵੇਂ ਪਿੰਡ ਦੇ ਵਿੱਚ ਤਾਂ ਲੱਗਦਾ ਜਿਵੇਂ ਵਿਆਵਰਕਾ ਮਾਹੌਲ ਸਾਰਾ ਪਿੰਡ ਹੀ ਤਲਕੀ ਤਰਕੀ ਸਾਰੇ ਪਿੰਡ ਦਾ ਹੀ ਬੜਾ ਸਹਿਯੋਗ ਆ ਬਹੁਤ ਹੀ ਪਿੰਡ ਵਾਲੇ ਪਿਆਰ ਕਰਦੇ ਆ ਤੇ ਸਾਰਾ ਪਿੰਡ ਹੀ ਜੱਜੇ ਪਹੁੰਚਿਆ ਬੀਬੀਆਂ ਘਰਾਂ ਚ ਕੁਛ ਕੰਮ ਕਰਨ ਡੀਆਂ ਉਹ ਵੀ ਪਹੁੰਚਣ ਵਾਲੀਆਂ ਠੀਕ ਆ ਜੀ ਬਾਬਾ ਕਹਿ ਸਕਦੇ ਆ ਕਿ ਜਿਹੜਾ ਚੋਣ ਪ੍ਰਚਾਰ ਚ ਰੁਝੇ ਹੋਏ ਸੀਗੇ ਹੁਣ ਜੇਕਰ ਗੈਲਰੀ ਦਾ ਅੱਜ ਦਿਨ ਆਇਆ ਹੈਗਾ ਮੀਟਿੰਗ ਦਾ ਹਾਂਜੀ ਚੋਣ ਪ੍ਰਚਾਰ ਪਰਸੋਂ ਦਾ ਥੰਮ ਚੁੱਕਾ ਹੈ ਔਰ ਅੱਜ ਮੀਟਿੰਗ ਤੋਂ ਬਾਅਦ ਚ ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਜਾਂ ਚਿਹਰੇ ਤੇ ਰੌਣਕ ਹੈਗੀ ਹੈ ਨਹੀਂ ਰੌਣਕ ਤੇ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਤੇ ਆਪਾਂ ਨੂੰ ਆਸ ਵੀ ਆਪੀ ਵੱਡੀ ਲੀਡ ਚ ਜਿੱਤ ਪ੍ਰਾਪਤ ਹੌਗੀ ਜਿਹੜਾ ਦੁਨੀਆ ਦਾ ਪਿਆਰ ਵੇਖਿਆ ਸੰਗਤ ਦਾ ਪਿਆਰ ਵੇਖਿਆ ਉਹ ਨੂੰ ਆਸ ਹੈ ਕਿ ਲੀਡ ਵੱਡੀ ਲੀਡ ਚ ਜਿੱਤ ਪ੍ਰਾਪਤ ਹੌਗੀ ਥਾਰੀ ਜਗ੍ਹਾ ਤੇ ਬੜਾ ਸ਼ਾਸੀ ਪਹਿਲਾਂ ਸੀ ਉਹ ਫੋਨ ਕੀਤਾ ਸਾਰੇ ਅਸੀਂ ਪੁਲਿਸ ਸਟੇਸ਼ਨਾਂ ਤੇ ਬ ਆ ਜਾਵਾਂਗੇ ਸਾਰੇ ਮਾਰਾਂਗੇ ਚੱਕਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ ਤੁਹਾਡੇ ਤੇ ਨਹੀਂ ਖੁਸ਼ੀ ਦੀ ਸੰਗਤਾਂ ਦਾ ਜਿੰਨਾ ਪਿਆਰ ਅਸ਼ਾਵਾ ਦੇਖੋ ਸੇਰ ਅਸੇਰ ਜੇ ਕਿੰਨੇ ਕਿੰਨੇ ਸਾਰੇ ਲੋਕ ਕਿੰਨਾ ਉਹਨਾਂ ਨੂੰ ਚਾਹਵਾ ਵੋਟ ਪਾਉਣ ਵਾਸਤੇ ਇਹ ਮੇਰਾ ਖਿਆਲ ਹੈ ਕਿ ਬਹੁਤ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ ਤੇ ਇਹ ਜਿਹੜਾ ਸਮਾਂ ਅਸੀਂ ਕਾਫੀ 30 ਦਿਨ ਤੋਂ ਡਿੱਗ ਰਹੇ ਸੀ ਉਹ ਅੱਜ ਆਇਆ ਫੈਸਲੇ ਦੀ ਘੜੀ ਇਸ ਕਰਕੇ ਅਸੀਂ ਬਹੁਤ अच्छा तो ਜੇਕਰ ਗੱਲ ਕੀਤੀ ਜਾਵੇ ਲੀਗਲੀ ਤੌਰ ਤੇ ਵੀ ਕਿ ਤੁਹਾਡੀ ਕਿਸੇ ਵਕੀਲ ਨਾਲ ਗੱਲ ਹੋਈ ਹੈ ਜਾਂ ਉਹਨਾਂ ਦੇ ਪੈਨਲ ਦੇ ਨਾਲ ਕਿ ਜਦੋਂ ਜੇਕਰ ਜਿੱਤ ਜਾਂਦੇ ਜੇ ਲੋਕ ਫਤਵਾ ਦੇ ਦਿੰਦੇ ਨੇ ਅਮਰਤਪਾਲ ਸਿੰਘ ਉਹਨਾਂ ਨੂੰ ਤਾਂ ਕਰੋ ਤੱਕ ਬਾਹਰ ਆ ਸਕਦੇ ਨੇ ਨਹੀਂ ਇਹ ਚੀਜ਼ ਹੈ ਕਿ ਲੋਕ ਫਤਵਾ ਆ ਜਾਊਗਾ ਪਰसों ਰਿਜ਼ਲਟ 4 ਤਰੀਕ ਨੂੰ ਰਿਜ਼ਲਟ ਆ ਜਾਊਗਾ ਉਹ ਬਾਤ ਜੋ ਲੀਗਲ ਪ੍ਰੋਸੈਸ ਹੈ ਉਹ ਲੀਗਲ ਟੀਮ ਦੇਖੂਗੀ ਹੈ